ਸਿੱਧੂ ਤੋਂ ਬਾਅਦ ਹਰਿਆਣੇ ਦੇ ਆਹ ਸਿੰਗਰ ਨੂੰ ਮਾਰ ਦੇਣਗੇ ਜੇ ਤੁਸੀਂ ਇਹਦਾ ਸਾਥ ਨਾ ਦਿੱਤਾ। dhanda nyoliwala ਹਰਿਆਣੇ ਦਾ ਸਿੰਗਰ ਹੈਗਾ, ਜਿਹਦਾ ਇੱਕ ਨਵਾਂ ਗਾਣਾ ਆਏਗਾ vomit on paper, ਜਿਹਦੇ ਇੱਕ ਗਾਣੇ ਕਰਕੇ ਹੀ ਇਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਆ ਗਈਆਂ। ਇਹਦੇ ਗਾਣੇ ਵਿੱਚ ਇਹੋ ਜਿਹਾ ਕੀ ਸੀਗਾ, ਹੁਣ ਆਪਾਂ ਸਾਰਾ ਸਮਝਣ ਦੀ ਕੋਸ਼ਿਸ਼ ਕਰਦੇ ਆਂਗੇ। ਕਸਮ ਗੀਤਾ ਕੀ ਖਾਤੇ ਔਰ ਬਿਆਨ ਵਿਕੇ ਹੋਏ, ਨੇਤਾ ਸੋਡਾ ਚੁਣਿਆ ਹੋਇਆ ਤੇ ਜਦ ਥਾਣੇ ਵਿੱਚ ਫੋਨ ਆਉਂਦਾ ਤਾਂ ਉਹੀ ਨੇਤਾ ਦੇ ਕਹਿਣ ਤੇ ਅਪਰਾਧ ਕਰਨ ਵਾਲੇ ਛੱਡੇ ਜਾਂਦੇ ਨੇਗੇ। ਤੇ ਇਹੀ ਗੱਲ ਸਿੱਧੂ ਨੇ ਆਪਣੇ ਦੋ ਸੌ ਪਚਾਨਵੇਂ ਗਾਣੇ ਵਿੱਚ ਕਹੀ ਸੀ ਕਿ ਲੀਡਰ ਵਰਾਉਣ ਦੇ ਕੇ ਆਟਾ ਇਹਨਾਂ ਨੂੰ, ਵੋਟਾਂ ਲੈ ਕੇ ਮਾਰਦੇ ਚਪਾਟਾ ਇਹਨਾਂ ਨੂੰ। ਢਾਂਡੇ ਦੇ ਗਾਣੇ ਦੀ ਅਗਲੀ ਲਾਈਨ, ਏਕ ਕੂਆਂ ਸਭ ਕਾ ਪਾਣੀ ਐਸਾ ਸਮਾਜ ਢੂੰਡ ਬਈ, ਵੀ ਕੋਈ ਇਹੋ ਜਿਹਾ ਸਮਾਜ ਹੋਵੇ ਜਿੱਥੇ ਇੱਕੋ ਹੀ ਖੂਹ ਹੋਵੇ ਤੇ ਸਾਰੇ ਧਰਮਾਂ ਦੇ ਲੋਕ ਇਹ ਖੂਹ ਤੋਂ ਪਾਣੀ ਭਰਨ, ਜਾਤ ਪਾਤ ਤੇ ਧਰਮ ਦੀ ਲੜਾਈ ਬਿਲਕੁਲ ਖਤਮ ਹੀ ਹੋਵੇ। ਗਾਣੇ ਦੀ ਵੀਡੀਓ ਵਿੱਚ ਅਖਬਾਰ ਨਿਊਜ਼ ਦੀਆਂ ਤਸਵੀਰਾਂ ਲਾਈਆਂ, ਜਿਨ੍ਹਾਂ ਨੂੰ ਪੜ੍ਹ ਕੇ ਰੂਹ ਕੰਬ ਉੱਠਦੀ ਹੈਗੀ। ਕਿਸੇ ਵਿਅਕਤੀ ਨੂੰ ਸਿਰਫ ਭਗਵਾਨ ਦੀ ਮੂਰਤੀ ਤੇ ਹੱਥ ਲਾਉਣ ਕਰਕੇ ਮਾਰ ਦਿੱਤਾ ਤੇ ਕੋਈ ਹੋਰ ਧਰਮ ਦਾ ਮੰਦਰ ਚਲਾ ਗਿਆ ਤੇ ਉਹਨੂੰ ਖਤਮ ਕਰਤਾ। ਲੋਕਾਂ ਦਾ ਮੈਂਟੈਲਿਟੀ ਲੈਵਲ ਦਿਖਾਇਆ ਵੀ ਸਾਡੇ ਲੋਕ ਕਿੰਨਾ ਗਿਰ ਚੁੱਕੇ ਨੇ। ਤੇ ਇਹੀ ਸੇਮ ਗੱਲ ਸਿੱਧੂ ਨੇ ਆਪਣੇ ਦੋ ਸੌ ਪਚਾਨਵੇਂ ਗਾਣੇ ਵਿੱਚ ਵੀ ਕੀਤੀ ਸੀ, ਇੰਜ ਲੱਗੇ ਰੱਬ ਜਿਵੇਂ ਹੱਥ ਖੜੇ ਕਰ ਗਿਆ, ਸੁਬਾਹ ਜਦੋਂ ਪੜ੍ਹਾਂ ਮੈਂ ਅਖਬਾਰ ਉੱਠ ਕੇ। ਢਾਂਡਾ ਦੇ ਗਾਣੇ ਦੀ ਸਭ ਤੋਂ ਵਿਵਾਦਿਤ ਲਾਈਨ, ਜੇ ਸਨਾਤਨ ਧਰਮ ਦੇ ਰਾਮ ਜੀ ਨੇ ਸੈਫਰਨ ਕਲਰ ਦੇ ਕੱਪੜੇ ਨਾ ਪਾਏ ਹੁੰਦੇ ਤਾਂ ਮੈਂ ਸੱਚਮੁੱਚ ਉਹ ਸਾਰੇ ਪਖੰਡੀ ਬਾਬਿਆਂ ਨੂੰ ਕੁੱਟਦਾ ਜਿਨ੍ਹਾਂ ਦੇ ਸੈਫਰਨ ਕਲਰ ਦੇ ਕੱਪੜੇ ਪਾਏ ਹੋਏ ਨੇਗੇ। ਤੇ ਫਿਰ ਬਗਵੇਸ਼ਵਰ ਧਾਮ ਦੀ ਇਹ ਪਰਚੀ ਵਾਲੀ ਫੋਟੋ ਲਾਈ ਤੇ ਗਾਣੇ ਦੀਆਂ ਲਾਈਨ ਸੀਗੀਆਂ ਕਿ ਬਣਾ ਬਣਾ ਪਰਚੀਆਂ ਇਹ ਪਰਮਾਤਮਾ ਕੋਲ ਅਰਜ਼ੀਆਂ ਲਾਉਂਦੇ ਨੇਗੇ, ਲੋਕਾਂ ਨੂੰ ਠੱਗ ਕੇ ਆਪ ਜਹਾਜ਼ਾਂ ਦੇ ਵਿੱਚ ਨਜ਼ਾਰੇ ਲੈਂਦੇ ਨੇ। ਫਿਰ ਇਹਤੋਂ ਬਾਅਦ ਇਹ ਬਾਬੇ ਦੇ ਚੇਲਿਆਂ ਨੇ ਢਾਂਡੇ ਦੇ ਖਿਲਾਫ ਪੋਸਟਾਂ ਤੇ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ ਤੇ ਇਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੇ ਵੀ ਸ਼ੁਰੂ ਕਰਤੀਆਂ। ਫਿਰ ਇਹ ਮੁੱਦੇ ਵਿੱਚ ਐਂਟਰੀ ਹੁੰਦੀ ਹੈ ਸਾਧਵੀ ਦੇਵਾ ਦੀ। ਇਹਨੇ ਵੀ ਢਾਂਡੇ ਦਾ ਬਹੁਤ ਵਿਰੋਧ ਕੀਤਾ ਵੀ ਇਹਨੇ ਸਨਾਤਨ ਧਰਮ ਦਾ ਅਪਮਾਨ ਕੀਤਾ, ਇਹਨੇ ਸਾਡੇ ਧਰਮ ਦੇ ਖਿਲਾਫ ਬੋਲਿਆ ਗਾ, ਅਸੀਂ ਇਹਨੂੰ ਸਬਕ ਸਿਖਾ ਕੇ ਰਹਾਂਗੇ। Vomit on paper ਗਾਣੇ ਦੀ hook line, you have to raise your voice bro, you have no alternative choice bro. ਜੇ ਤੂੰ ਇਹ ਗੰਦੇ ਸਿਸਟਮ ਨੂੰ ਖਤਮ ਕਰਨਾ ਤਾਂ ਤੈਨੂੰ ਆਵਾਜ਼ ਚੱਕਣੀ ਪਊਗੀ, ਤੇਰੇ ਕੋਲੇ ਕੋਈ ਹੋਰ ਆਪਸ਼ਨ ਨਹੀਂ ਹੈਗੀ।